ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਦੇ YouTube channel music teacher ਤੇ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਦੇ ਆ ਰਹੇ ਪਾਵਨ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਪੰਜ ਸ਼ਬਦ ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਪੁਰਬ ਲਈ ਇੱਕ ਸਰਗਮ ਦੇ ਉੱਤੇ ਸਿੱਖਾਂਗੇ। ਰਾਗ ਹੋਵੇਗਾ ਜੀ ਅੰਬਿਕਾ। ਮੈਂ ਪਹਿਲਾਂ ਰਾਗ ਦੀ ਵਿਸ਼ੇਸ਼ਤਾ ਦੱਸ ਦਿੰਨਾ। ਰਾਗ ਅੰਬਿਕਾ ਜਿਹੜਾ ਹੈ ਉਹ ਕਾਫੀ ਥਾਟ ਦਾ ਰਾਗ ਹੈ। ਸੁਰਾਂ ਇਹਦੇ ਵਿੱਚ ਲੱਗਦੀਆਂ ਨੇ ਜੀ। ਸੀ ਸ਼ਾਰਪ ਤੋਂ ਦੇਖੀਏ, ਗਾ ਕੋਮਲ ਲੱਗਦਾ ਹੈ, ਮਾ ਤੀਬਰ ਲੱਗੇਗਾ, ਪਾ ਧਾ ਨੀ ਸ਼ੁੱਧ ਲੱਗੇਗਾ ਤੇ ਸਾ। ਬਸ ਇੱਕ ਮਾ ਤੀਬਰ ਲੱਗਦਾ ਤੇ ਇੱਕ ਗਾ ਕੋਮਲ ਲੱਗਦਾ। ਬਾਕੀ ਇਹ ਰਾਗ ਬਹੁਤ ਸੌਖਾ ਰਾਗ ਹੈ, ਬਿਲਕੁਲ ਰਾਗ ਮਧੂਬੰਤੀ ਦੀ ਤਰ੍ਹਾਂ ਇਹ ਰਾਗ ਹੁੰਦਾ ਹੈ। ਤੇ ਆਪਾਂ ਅੱਜ ਇਸ ਰਾਗ ਦੇ ਵਿੱਚ ਪੰਜ ਸ਼ਬਦ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਲਈ ਸਿੱਖਾਂਗੇ। ਤਾਲ ਹੋਵੇਗੀ ਜੀ ਤੀਨ ਤਾਲ। ਇਸ ਰਾਗ ਨੂੰ ਗਾਇਨ ਕਰਨ ਦਾ ਸਮਾਂ ਦਿਨ ਦਾ ਤੀਜਾ ਪਹਿਰ ਹੁੰਦਾ, ਜਿਸ ਤਰ੍ਹਾਂ ਮਧੂਬੰਤੀ ਦਾ ਹੁੰਦਾ। ਆਓ ਜੀ ਸ਼ੁਰੂ ਕਰਦੇ ਹਾਂ। ਮੈਂ ਪੰਜ ਸ਼ਬਦ ਬੋਲਣ ਤੋਂ ਪਹਿਲਾਂ ਉਹਨਾਂ ਦੀ ਸਰਗਮ ਬੋਲਾਂਗਾ। ਅਸਥਾਈ ਅਤੇ ਅੰਤਰਾ ਦੋਵੇਂ ਸਰਗਮ ਬੋਲਣ ਤੋਂ ਬਾਅਦ ਮੈਂ ਪੰਜ ਸ਼ਬਦ ਸ਼ੁਰੂ ਕਰਾਂਗਾ। ਆਪ ਜੀ ਨੇ ਵੀਡੀਓ ਨੂੰ ਸ਼ੁਰੂ ਤੋਂ ਅੰਤ ਤੱਕ ਦੇਖਣਾ ਅਤੇ ਫਿਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰਨਾ ਜਦੋਂ ਆਪ ਜੀ ਨੂੰ ਵੀਡੀਓ ਪਸੰਦ ਆਵੇ। ਆਓ ਜੀ ਸ਼ੁਰੂ ਕਰਦੇ ਹਾਂ। ਪਹਿਲਾਂ ਮੈਂ ਸਰਗਮ ਬੋਲਦਾ, ਫਿਰ ਸ਼ਬਦ ਬੋਲਦਾ ਜੀ। ਪਾ ਪਾ ਮਾ ਪਾ ਗਾ ਗਾ ਰੇ ਸਾ ਰੇ ਰੇ ਨੀ ਸਾ ਗਾ ਮਾ ਪਾ। ਪਾ ਪਾ ਮਾ ਗਾ ਮਾ ਮਾ ਪਾ ਨੀ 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 ਸਾ ਦਾ ਦਾ ਪਾ ਪਾ। ਪਾ ਪਾ ਮਾ ਪਾ ਗਾ ਗਾ ਰੇ ਸਾ ਰੇ ਰੇ ਨੀ ਸਾ ਗਾ ਮਾ ਪਾ। ਅੰਤਰਾ ਹੈ ਜੀ। ਪਾ ਪਾ ਮਾ ਗਾ ਮਾ ਮਾ ਪਾ ਪਾ ਨੀ ਨੀ ਸਾ ਸਾ ਰੇ ਨੀ ਸਾ ਪਾ ਨੀ ਸਾ ਗਾ ਰੇ ਰੇ ਸਾ ਸਾ ਰੇ ਨੀ ਸਾ ਦਾ ਦਾ ਪਾ ਪਾ। ਪਾ ਪਾ ਮਾ ਪਾ ਗਾ ਗਾ ਰੇ ਸਾ ਰੇ ਰੇ ਨੀ ਸਾ ਗਾ ਮਾ ਪਾ। ਸ਼ਬਦ ਹੈ ਜੀ। ਵਾਹੋ ਵਾਹੋ ਗੋਬਿੰਦ ਸਿੰਘ, ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ, ਆਪੇ ਗੁਰ ਚੇਲਾ, ਵਾਹੋ ਵਾਹੋ ਗੋਬਿੰਦ ਸਿੰਘ, ਵਾਹੋ ਵਾਹੋ ਗੋਬਿੰਦ ਸਿੰਘ। ਹਰ ਸੱਚੇ ਤਖਤ ਰਚਾਇਆ, ਹਰ ਸੱਚੇ ਤਖਤ ਰਚਾਇਆ, ਸਤ ਸੰਗਤ ਮੇਲਾ। ਸਤ ਸੰਗਤ ਮੇਲਾ, ਸਤ ਸੰਗਤ ਮੇਲਾ, ਵਾਹੋ ਵਾਹੋ ਗੋਬਿੰਦ ਸਿੰਘ, ਵਾਹੋ ਵਾਹੋ ਗੋਬਿੰਦ ਸਿੰਘ। ਨੈਕਸਟ। ਜਾਗਤ ਜੋਤ ਜਪੈ ਨਿਸਵਾਸ, ਜਾਗਤ ਜੋਤ ਜਪੈ ਨਿਸਵਾਸ, ਏਕ ਬਿਨਾ ਮਨ ਨੈਕ ਨਾ ਆਨੇ, ਏਕ ਬਿਨਾ ਮਨ ਨੈਕ ਨਾ ਆਨੇ, ਜਾਗਤ ਜੋਤ ਜਪੈ ਨਿਸਵਾਸ, ਜਾਗਤ ਜੋਤ ਜਪੈ ਨਿਸਵਾਸ। ਤੀਰਥ ਦਾਨ ਦਇਆ ਤਪ ਸੰਜਮ, ਏਕ ਬਿਨਾ ਨਹਿ ਏਕ ਪਛਾਨੇ, ਏਕ ਬਿਨਾ ਨਹਿ ਏਕ ਪਛਾਨੇ, ਜਾਗਤ ਜੋਤ ਜਪੈ ਨਿਸਬਾਸੁ, ਜਾਗਤ ਜੋਤ ਜਪੈ ਨਿਸਬਾਸੁ। ਨੈਕਸਟ। ਮੈਂ ਹਉ ਪਰਮ ਪੁਰਖ ਕੋ ਦਾਸਾ, ਮੈਂ ਹਉ ਪਰਮ ਪੁਰਖ ਕੋ ਦਾਸਾ, ਦੇਖਨ ਆਇਓ ਜਗਤ ਤਮਾਸਾ। ਮੈਂ ਹਉ ਪਰਮ ਪੁਰਖ ਕੋ ਦਾਸਾ, ਮੈਂ ਹਉ ਪਰਮ ਪੁਰਖ ਕੋ ਦਾਸਾ। ਯਾਹੀ ਕਾਜ ਧਰਾ ਹਮ ਜਨਮ, ਸਮਝ ਲੇਹੁ ਸਾਧੂ ਸਭ ਮਨ ਮੰਗ। ਸਮਝ ਲੇਹੁ ਸਾਧੂ ਸਭ ਮਨ ਮੰਗ, ਮੈਂ ਹਉ ਪਰਮ ਪੁਰਖ ਕੋ ਦਾਸਾ, ਮੈਂ ਹਉ ਪਰਮ ਪੁਰਖ ਕੋ ਦਾਸਾ। ਨੈਕਸਟ। ਸਾਚ ਕਹੋ ਸੁਨ ਲੇਹੁ ਸਭੈ, ਸਾਚ ਕਹੋ ਸੁਨ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸਾਚ ਕਹੋ ਸੁਨ ਲੇਹੁ ਸਭੈ, ਸਾਚ ਕਹੋ ਸੁਨ ਲੇਹੁ ਸਭੈ। ਕਹਾਂ ਭਇਓ ਜੋ ਦੋ ਲੋਚਨ ਮੂੰਦ ਕੇ, ਬੈਠ ਰਹਿਓ ਪਕ ਧਿਆਨ ਲਗਾਇਓ। ਸਾਚ ਕਹੋ ਸੁਨ ਲੇਹੁ ਸਭੈ, ਸਾਚ ਕਹੋ ਸੁਨ ਲੇਹੁ ਸਭੈ। ਨੈਕਸਟ।
ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਇਨਹੀ ਕੀ ਕਿਰਪਾ ਕੇ ਸਜੇ ਹਮ ਹੈ। ਨਹੀਂ ਮੋਸੋ ਗਰੀਬ ਕਰੋਰ ਪਰੇ, ਨਹੀਂ ਮੋਸੋ ਗਰੀਬ ਕਰੋਰ ਪਰੇ, ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਇਨਹੀ ਕੀ ਕਿਰਪਾ ਕੇ ਸਜੇ ਹਮ ਹੈ। ਅਗ ਔਗ ਟਰੇ ਇਨਹੀ ਕੇ ਪ੍ਰਸਾਦ, ਇਨਹੀ ਕੇ ਪ੍ਰਸਾਦ ਸੋ ਕਾਮ ਹਰੇ, ਇਨਹੀ ਕੀ ਕਿਰਪਾ ਸੋ ਕਾਮ ਹਰੇ, ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਇਨਹੀ ਕੀ ਕਿਰਪਾ ਕੇ, ਇਨਹੀ ਕੀ ਕਿਰਪਾ ਕੇ, ਇਨਹੀ ਕੀ ਕਿਰਪਾ ਕੇ ਸਜੇ ਹਮ ਹੈ।
ਸੋ ਇਹ ਸੀ ਜੀ ਪੰਜ ਸ਼ਬਦ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਇੱਕੋ ਸਰਗਮ ਦੇ ਉੱਤੇ। ਮੈਂ ਪਹਿਲਾਂ ਨੋਟੇਸ਼ਨ ਬੋਲੀ, ਸਥਾਈ ਅੰਤਰਾ ਬੋਲਿਆ ਅਤੇ ਫਿਰ ਪੰਜ ਸ਼ਬਦ ਉਸੇ ਸਰਗਮ ਦੇ ਉੱਤੇ ਬੋਲ ਦਿੱਤੇ। ਸੋ ਇਸ ਕਰਕੇ ਆਪ ਜੀ ਨੇ ਉਸੇ ਸਰਗਮ ਨੂੰ ਪ੍ਰਯੋਗ ਕਰਕੇ ਇਹ ਪੰਜ ਸ਼ਬਦ ਆਪ ਜੀ ਨੇ ਕੋਈ ਵੀ ਆਪ ਜੀ ਦਾ ਸ਼ਬਦ ਗਾਉਣ ਦਾ ਦਿਲ ਕਰੇ, ਆਪ ਜੀ ਕਿਸੇ ਵੀ ਸ਼ਬਦ ਨੂੰ ਸਿੱਖ ਕੇ ਗਾ ਸਕਦੇ ਹੋ ਜਾਂ ਪੰਜੇ ਸ਼ਬਦ ਵੀ ਆਪ ਜੀ ਸਿੱਖ ਕੇ ਗਾ ਸਕਦੇ ਹੋ। ਆਪ ਜੀ ਨੂੰ ਬੇਨਤੀ ਹੈ ਕਿ ਆਪ ਜੀ ਨੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਜਿਹੜੇ ਨਵੇਂ ਚੈਨਲ ਨੂੰ ਦੇਖ ਰਹੇ ਨੇ ਉਹਨਾਂ ਦਾ ਧੰਨਵਾਦ। ਚੈਨਲ ਨਾਲ ਜੁੜੇ ਰਹਿਣ ਵਾਸਤੇ ਆਪ ਜੀ ਦਾ ਧੰਨਵਾਦ। ਹਰੇਕ ਵੀਡੀਓ ਨੂੰ ਆਪ ਜੀ ਇੰਨਾ ਪਿਆਰ ਦਿੰਦੇ ਹੋ, ਆਪ ਜੀ ਦਾ ਧੰਨਵਾਦ। ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।